ਦਾ ਬਿਆਨ ਅੱਜ ਮੋਹਨ
ਜੀ, ਮੈਂ ਬਲਵਿੰਦਰ ਸਿੰਘ ਜ਼ਿਲ੍ਹੇਦਾਰ, ਮੀਤ ਪ੍ਰਧਾਨ, ਡਾਕਟਰ ਅੰਬੇਦਕਰ ਸਭਾ ਪੰਜਾਬ ਸੁਨਾਮ। ਅੱਜ ਜੋ ਵਾਲਮੀਕ ਚੌਂਕ ਨੇੜੇ ਸਬਜ਼ੀ ਮੰਡੀ ਦੇ ਕੋਲ ਰੋਸ ਰੈਲੀ ਕੀਤੀ ਜਾ ਰਹੀ ਹੈ, ਇਹ ਤਾਂ ਕੀਤੀ ਜਾ ਰਹੀ ਹੈ ਕਿਉਂਕਿ 26 ਜਨਵਰੀ ਨੂੰ ਜਿੱਥੇ ਸਾਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀ, ਦੇਸਾਂ ਵਿਦੇਸਾਂ ਵਿੱਚ ਵੀ ਮਨਾਇਆ ਜਾ ਰਿਹਾ ਸੀ, ਉਸੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੇ ਪਵਿੱਤਰ ਸ਼ਹਿਰ ਦੇ ਵਿੱਚ ਕਿਸੇ ਸਿਰ ਫਿਰੇ ਵਿਅਕਤੀ ਨੂੰ ਕਿਸੇ ਏਜੰਸੀ ਨੇ ਸ਼ਿੰਗਾਰ ਕੇ ਭੇਜਿਆ ਅਤੇ ਉਸਨੇ ਡਾਕਟਰ ਸਾਹਿਬ ਭਾਰਤ ਰਤਨ ਬਾਬਾ ਭੀਮ ਰਾਓ ਅੰਬੇਦਕਰ ਦੀ ਮੂਰਤੀ ਦਾ ਅਪਮਾਨ ਕੀਤਾ। ਤੇ ਉਸ ਵੇਲੇ ਹਾਲਾਂਕਿ ਐਡਾ ਵੱਡਾ ਚੌਂਕ ਹੈ ਅੰਮ੍ਰਿਤਸਰ ਦੇ ਵਿੱਚ, ਕੋਈ ਪੁਲਿਸ ਮੁਲਾਜ਼ਮ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀ। ਪ੍ਰਾਈਵੇਟ ਸਿਕਿਉਰਿਟੀ ਦੇ ਮੁਲਾਜ਼ਮਾਂ ਨੇ ਉਸ ਦੋਸ਼ੀ ਨੂੰ ਫੜ ਕੇ ਫੜਿਆ ਤੇ ਪਬਲਿਕ ਨੇ ਕੁੱਟਮਾਰ ਵੀ ਕੀਤੀ ਤੇ ਫਿਰ ਬਾਅਦ ਚ ਪੁਲਿਸ ਦੇ ਹਵਾਲੇ ਕੀਤਾ। ਇਹ ਕਰਾਈ ਵੀ ਉਸ ਬੰਦੇ ਤੋਂ ਗਈ ਹੈ ਜੋ ਕਿ ਐਸਸੀ ਸਮਾਜ ਨਾਲ ਸੰਬੰਧ ਰੱਖਦਾ ਹੈ। ਐਸਸੀ ਸਮਾਜ ਦਾ ਬੰਦਾ ਕੋਈ ਵੀ ਜਿੱਡਾ ਮਰਜ਼ੀ ਹੋਵੇ, ਅਜਿਹੀ ਹਰਕਤ ਕਰਨ ਦੀ ਕੋਸ਼ਿਸ਼ ਨਹੀਂ ਕਰ ਸਕਦਾ, ਜਿੰਨਾ ਚਿਰ ਉਹਦੇ ਪਿੱਛੇ ਕੋਈ ਪਿਛਲੱਗੂ ਤਾਕਤਾਂ ਜਾਂ ਕੋਈ ਏਜੰਸੀਆਂ ਨਹੀਂ ਹੋਣਗੀਆਂ। ਇਹ ਸਭ ਬੀਜੇਪੀ ਜਾਂ ਆਪ ਦੇ ਪਾਰਟੀ ਦੀ ਸ਼ਰਾਰਤ ਹੋ ਸਕਦੀ ਹੈ, ਕਿਉਂਕਿ ਇਲੈਕਸ਼ਨ ਚੱਲ ਰਹੇ ਹਨ। ਅਜਿਹੇ ਇਲੈਕਸ਼ਨਾਂ ਵੇਲੇ ਅਜਿਹੀਆਂ ਹਰਕਤਾਂ ਹੁੰਦੀਆਂ ਨੇ। ਅਸੀਂ ਮੰਗ ਕਰਦੇ ਹਾਂ ਕਿ ਅਜਿਹੇ ਵਿਅਕਤੀ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਜੋ ਹੋਰ ਕੋਈ ਅਜਿਹਾ ਹੌਸਲਾ ਨਾ ਕਰ ਸਕੇ। ਜੈ ਭੀਮ, ਜੈ ਭਾਰਤ।
ਹਾਂਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, 26 ਜਨਵਰੀ ਨੂੰ ਜਿਹੜੀ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਉਹ ਘਟਨਾ ਜਿਹੜੀ ਬਹੁਤ ਵੱਡੀ ਇੱਕ ਡੂੰਘੀ ਉਹਦੇ ਪਿੱਛੇ ਸਾਜ਼ਿਸ਼ ਹੈ, ਕਿਉਂਕਿ ਜਿਸ ਦਿਨ ਸੰਵਿਧਾਨ ਨੂੰ ਲਾਗੂ ਕਰਨ ਦਾ ਦਿਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਸੀ, ਉਸੇ ਦਿਨ ਹੀ ਜਿਹੜੀ ਇਹ ਘਟਨਾ ਇਹ ਵਾਪਰਦੀ ਹੈ। ਔਰ ਦੂਜੀ ਗੱਲ ਇਹ ਹੈ, ਇਹ ਘਟਨਾ ਕਰਵਾਈ ਗਈ ਹੈ ਜਿਹੜੀ ਉਸ ਦਲਿਤ ਸਮਾਜ ਦੇ ਵਿੱਚੋਂ ਬੰਦਾ ਇਹਨਾਂ ਨੇ ਚੁਣਿਆਗਾ, ਕਿਉਂਕਿ ਤਾਂ ਕਿ ਇਸ ਗੱਲਾਂ ਨੂੰ ਦਬਾਇਆ ਜਾ ਸਕੇ ਕਿ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦੇ, ਇਸ ਗੱਲ ਨੂੰ ਹਾਈਲਾਈਟ ਵੀ ਕੀਤਾ ਗਿਆ ਹੈ। ਪਰ ਨਹੀਂ, ਇਹਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਨੇਗੇ ਜਿਹੜੀਆਂ, ਕਿਉਂਕਿ ਜਿਹੜਾ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਆਪਣਾ ਅੰਬੇਦਕਰ ਅੰਬੇਦਕਰ ਕਹਿ ਕੇ ਡਾਕਟਰ ਸਾਹਿਬ ਦੀ ਜਿਹੜੀ ਬੇਇੱਜ਼ਤੀ ਕੀਤੀ ਹੈ, ਉਹ ਜਿਹੜੀਆਂ ਤਾਕਤਾਂ ਨੂੰ ਉਹ ਜਿਹੜੀ ਉਤਸ਼ਾਹਤ ਕਰਦੀ ਹੈ, ਤਾਂ ਕਿ ਇਹ ਜਿਹੜੀ ਮਤਲਬ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਨਾਂ ਹੈ ਜਿਹੜਾ, ਇਹਨੂੰ ਮਿਟਾਇਆ ਜਾ ਸਕੇ ਕਿਸੇ ਨਾ ਕਿਸੇ ਤਰ੍ਹਾਂ। ਇਹ ਦਲਿਤ ਸਮਾਜ ਅੱਜ ਜਿਹੜਾ ਜਾਗਰੂਕ ਹੋ ਰਿਹਾ ਹੈ, ਇਹਨੂੰ ਰੋਕਿਆ ਜਾ ਸਕੇ ਔਰ ਆਪਦੇ ਮਨਸੂਬੇ ਆ ਜਿਹੜੇ ਇਹ ਆਪਦੇ ਪੂਰੇ ਕਰ ਸਕਣ, ਕਿਉਂਕਿ ਅੱਜ ਸਭ ਤੋਂ ਵੱਡਾ ਡਰ ਸਾਡੇ ਦਲਿਤ ਸਮਾਜ ਤੋਂ ਇਹਨਾਂ ਨੂੰ ਬਣਿਆ ਹੋਇਆ ਹੈ। ਸਾਡਾ ਸਮਾਜ ਹੈ ਜਿਹੜਾ ਜਾਗਰੂਕ ਹੋ ਚੁੱਕਿਆ, ਕਿਉਂਕਿ ਸਾਡਾ ਸਮਾਜ ਅੱਜ ਵੱਡੇ ਵੱਡੇ ਅਹੁਦੇ ਤੇ ਪਹੁੰਚ ਚੁੱਕਿਆ ਹੈ, ਸਿਆਸੀ ਅਹੁਦੇ ਤੇ ਪਹੁੰਚ ਚੁੱਕਿਆ ਹੈ। ਸਿਰਫ ਸਾਡੇ ਸਾਹਮਣੇ ਇੱਕ ਅੱਜ ਪ੍ਰਧਾਨ ਮੰਤਰੀ ਦਾ ਅਹੁਦਾ ਹੈ, ਜਿਹਦੇ ਉੱਤੇ ਸਾਡਾ ਮਤਲਬ ਦਲਿਤ ਸਮਾਜ ਹੈ ਜਿਹੜਾ ਆਪਦਾ ਹੱਕ ਵੀ ਸਮਝਦਾ ਹੈ ਔਰ ਅਸੀਂ ਉਸ ਅਹੁਦੇ ਤੱਕ ਹੈ ਜਿਹੜਾ ਆਪਣੇ ਸਮਾਜ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਜੀ।
ਆਪਣੇ ਅੱਜ ਜਿਹੜਾ ਤੁਸੀਂ ਉਰੇ ਪ੍ਰਦਰਸ਼ਨ ਕਰਿਆ, ਕਿਹੜੇ ਰੋਸ ਵਜੋਂ ਕੀਤਾ?
ਅਸੀਂ ਉਹਦੇ ਵਿੱਚ ਕੀਤਾ ਗਾ ਵੀਰ ਜੀ, ਜਿਹੜਾ ਬਾਬਾ ਸਾਹਿਬ ਦੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕੀਤੀ ਹੈਗੀ, ਉਸ ਮੁੰਡੇ ਨੇ ਭੰਨ ਤੋੜ ਕੀਤੀ ਹੈਗੀ, ਉਹਦੇ ਵਿੱਚ ਅਸੀਂ ਨੇ ਰੋਸ ਉਹ ਕੀਤਾ ਗਾ, ਬੰਦ ਦਾ ਸੱਦਾ ਦਿੱਤਾ ਸੀ ਅੱਜ ਅਸੀਂ ਨੇ। ਤੇ ਅੱਗੇ ਅਸੀਂ ਇਹੀ ਕਹਿਣਾ ਚਾਹੁੰਦੇ ਆਂਗੇ ਵੀ ਜੇ ਦੇਖੋ ਇਹਨਾਂ ਨੱਥ ਨਾ ਪਾਈ ਗਈ ਇਹਨਾਂ ਜਿਹੇ ਲੋਕਾਂ ਦੇ ਉੱਤੇ, ਤਾਂ ਅਸੀਂ ਇਸ ਤੋਂ ਵੀ ਵੱਡਾ ਇੱਕ ਸੰਘਰਸ਼ ਕਰਾਂਗੇ, ਕਿਉਂਕਿ ਅਸੀਂ ਜਾਗਦੇ ਜ਼ਮੀਰਾਂ ਵਾਲੇ ਲੋਕ ਹਾਂ, ਬਾਬਾ ਸਾਹਿਬ ਦੇ ਅਸੀਂ ਵਾਰਸ ਆਂਗੇ।
ਘਰ ਘਰ ਜਾ ਕੇ ਸੁਨੇਹਾ ਲਾਉਣਾ?
ਹਾਂਜੀ, ਘਰ ਘਰ ਸੁਨੇਹਾ ਲਾਉਣਾ ਜੀ।
ਮੈਂ ਮੈਡਮ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਜੋ ਮੰਗ ਪੱਤਰ ਹੈ, ਇਹ ਐਸਡੀਐਮ ਸਾਹਿਬ ਰਾਹੀਂ ਮਾਨਯੋਗ ਰਾਜਪਾਲ ਜੀ ਨੂੰ ਭੇਜਿਆ ਜਾਵੇ ਤੇ ਉਚਿਤ ਕਾਰਵਾਈ ਕੀਤੀ ਜਾਵੇ।
ਇੱਕ ਰਿਸੀਵਿੰਗ ਕਰ ਦਿਓ ਜੀ ਇਸ ਤੇ।
ਠੀਕ ਹੈ, thank you.
ਜੋ ਮੈਨੂੰ ਅੱਜ ਮੰਗ ਪੱਤਰ ਦਿੱਤਾ ਗਿਆ ਹੈ, ਇਹ ਮੈਂ ਐਸਡੀਐਮ ਦਫ਼ਤਰ ਤੁਰੰਤ ਹੀ ਭੇਜ ਦੇਵਾਂਗੀ ਤੇ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਧੰਨਵਾਦ ਜੀ ਮੈਡਮ, ਬਹੁਤ ਬਹੁਤ ਧੰਨਵਾਦ।
ਮੈਡਮ ਤੋਂ
ਮੈਡਮ।